Samana ਸਿਟੀ ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਅਤੇ ਪੰਜ ਕਾਰਤੂਸ ਬਰਾਮਦ ਹੋਏ ਹਨ। ਕਥਿਤ ਨੌਜਵਾਨ ਦੇਵੀਗੜ੍ਹ ਦੇ ਨਜ਼ਦੀਕ ਪਿੰਡ ਖਤੋਲੀ ਦਾ ਰਹਿਣ ਵਾਲਾ ਹੈ। ਉਹ ਆਪਣੀ ਪਤਨੀ ਨੂੰ ਇੱਥੇ ਕਿਸੇ ਰਿਸ਼ਤੇਦਾਰ ਦੇ ਕੋਲੇ ਕਲੋਨੀ ਦੇ ਵਿੱਚ ਰਹਿੰਦੀ ਸੀ, ਉਸ ਨੂੰ ਮਿਲਣ ਆਇਆ ਸੀ, ਲੇਕਿਨ ਉੱਥੇ ਆ ਕੇ ਕੀ ਗੱਲ ਹੋਈ, ਜਦੋਂ ਵਾਪਸ ਜਾ ਰਿਹਾ ਸੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ। ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਸਿਟੀ ਸਮਾਣਾ ਸਬ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਿੱਤੀ ਗਈ ਅਤੇ ਉਹਨਾਂ ਦੱਸਿਆ ਕਿ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਦੀ ਮੰਗ ਵੀ ਅਸੀਂ ਕਰਾਂਗੇ। ਕਥਿਤ ਦੋਸ਼ੀ ਨੇ ਜਦ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੈਂ ਆਪਣੀ ਪਤਨੀ ਨੂੰ ਇੱਥੇ ਲੈਣ ਲਈ ਆਇਆ ਸੀ, ਲੇਕਿਨ ਉਹ ਕੋਈ ਜਦ ਉਸ ਤੋਂ ਪੁੱਛਿਆ ਵੀ ਹਥਿਆਰ ਲੈ ਕੇ ਆਇਆ, ਤਾਂ ਉਹ ਬੋਲਾ ਵੀ ਮੈਂ ਇਹ ਹਥਿਆਰ ਯੂਪੀ ਤੋਂ ਮੈਂ ਖਰੀਦੇ ਸੀ। ਹੁਣ ਸਾਰਾ ਪੁਲਿਸ ਜਾਂਚ ਦਾ ਵਿਸ਼ਾ ਹੈ, ਕਿਸ ਕਾਰਨ ਕਰਕੇ ਹਥਿਆਰ ਲੈ ਕੇ ਇੱਥੇ ਆਇਆ।
ਮੈਂ ਇੱਕ ਬਿਆਨ ਲਿਖ ਲਿਆ ਮੈਂ ਜਾ
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਜੀ, ਕੀ ਮੈਟਰ ਹੈ ਤੁਹਾਡਾ ਘਰ ਵਾਲੇ ਨਾਲ?
ਕੇ ਤੋਂ
ਮੈਟਰ ਇਹ ਸੀ ਜੀ, ਮੇਰਾ ਮੁੰਡਾ ਕੈਨੇਡਾ ਗਿਆ ਸੀ ਅਤੇ ਉਹ ਪੰਜ ਹਜ਼ਾਰ ਰੁਪਈਆ ਮੰਗਦੀ ਸੀ ਅਤੇ ਰਾ ਉਹ ਮੁੰਡਾ ਆਂਦਾ ਵੀ ਮੋਬਾਇਲ ਦੋਵੇਂ ਚੁੱਕ ਕੇ ਰੱਖ ਲੈ ਡੈਡੀ ਅੰਦਰ, ਮੈਨੂੰ ਬੜਾ ਤੰਗ ਕਰਨ ਡਈ ਏ। ਮੈਂ ਮੋਬਾਇਲ ਦੋਵੇਂ ਚੁੱਕ ਕੇ ਅੰਦਰ ਰੱਖ ਲਏ ਨੇ। ਇਸ ਗੱਲ ਤੋਂ ਮੁੰਡਾ ਮੁੰਡੇ ਨਾਲ ਵੀ ਕੋਈ ਗੱਲ ਨਹੀਂ ਹੋਈ, ਮੇਰੇ ਨਾਲ ਵੀ ਕੋਈ ਗੱਲ ਨਹੀਂ ਹੋਈ। ਰਾਤ ਨੂੰ ਕੁੜੀ ਨੂੰ ਲੈ ਕੇ ਗਿਆਰਾਂ ਵਜੇ ਉੱਠ ਕੇ ਆ ਗਈ ਏ। ਮੈਂ ਦੋ ਕਿਲੋਮੀਟਰ ਮੇਰੇ ਸਹੁਰੇ ਨੇ ਫਰਾਂਸ ਵਾਲੇ, ਮੈਂ ਉੱਥੇ ਆਇਆ ਵਾਂ, ਉਹ ਆਂਹਦੇ ਨੇ ਇੱਥੇ ਆਈ ਨਹੀਂ। ਫਿਰ ਅਸੀਂ ਆਪਣਾ ਐਮ ਐਲ ਏ ਨੂੰ ਫਰਾਂਸ ਵਾਲੇ ਦੋ ਕਿ ਫਰਾਂਸ ਵਾਲੇ ਦੋ ਕਿਲੋਮੀਟਰ ਮੇਰੇ ਤੋਂ ਦੂਰ ਨੇ, ਦੇਵੀਗੜ੍ਹ।
ਸਹੁਰੇ ਕਿੱਥੇ ਗਏ ਤੁਹਾਡੇ? ਦੇਵੀਗੜ੍ਹ।
ਹਾਂਜੀ।
ਤੇ ਇੱਥੇ ਇੱਥੇ ਕਿਵੇਂ ਆਏ ਤੁਸੀਂ?
ਇੱਥੇ ਦੇ ਘਰ ਵਾਲੀ ਆਂਦੇ ਸਨ ਵੀ ਤੇਰੀ ਉੱਥੇ ਵੇ ਆਪਣੇ ਸਮਾਣੇ ਵੇ ਰਹਿੰਦੀ ਏ ਅਤੇ ਆਪਣੀ ਭੂਆ ਦਾ ਮੁੰਡੇ ਦੀਆਂ ਰਿਕਾਰਡਿੰਗਾਂ ਵੀ ਨੇ ਮੇਰੇ ਮੋਬਾਇਲ ਦੇ ਵਿੱਚ, ਵੀ ਆਪਣੀ ਘਰ ਦੀ ਲੈ ਜਾ ਅਤੇ ਕੋਈ ਥੋੜ੍ਹੀ ਵਾਲੀ ਪੈਲੀ ਨਾ ਲਵਾ ਦੇ। ਅਤੇ ਮੈਂ ਕਿਹਾ ਵੀ ਚੱਲ ਉਹਨੂੰ ਪੁੱਛ।
ਇੱਥੇ ਕਿੱਥੇ ਰਹਿੰਦੇ ਤੁਹਾਡੀ ਭੂ ਉਹਦੀ ਭੂਆ?
ਫਿਰ ਬੰਦੇ ਨੂੰ ਗੱਲ
ਇੱਥੇ ਮਤਲਬ ਮੇਰੀ ਸਾਲੀ ਰਹਿੰਦੀ ਹੈ ਜੀ।
ਕਿਹੜੀ ਕਲੋਨੀ 'ਚ?
ਉਹ ਤੁਹਾਡੀ ਸੁਣ
ਕਲੋਨੀ ਦਾ ਤੇ ਨਹੀਂ ਸਰ, ਵਾਹਵਾ ਕਰਕੇ ਪ੍ਰਤਾਪ ਕਲੋਨੀ ਖਰੇ ਕਿਹੜੀ ਕਲੋਨੀ ਹੈ।
ਦੋਵਾਂ ਦੀ
ਹਾਂਜੀ,
ਤੁਸੀਂ ਇਕੱਲੇ ਆਏ ਸੀ?
ਬਹਿਸ ਚੱਲੂ,
ਹਾਂ, ਮੈਂ ਇਕੱਲਾ ਹੀ ਸਾਂ ਸਰ।
ਇਹ ਹਥਿਆਰ ਕਿੱਥੋਂ ਲੈ ਕੇ ਆਏ?
ਫਿਰ ਉੱਥੇ ਰਿਜ਼ਲਟ ਨਿਕਲਦਾ ਬੰਦਾ।
ਹਾਂਜੀ, ਹਥਿਆਰ ਤੇ ਮੇਰਠ ਤੋਂ ਲਿਆਏ ਸੀ, ਮੇਰਠ ਤੋਂ।
ਹੈਂ, ਮੇਰਠ ਤੋਂ ਲਿਆ ਥਾ। ਕਿੰਨੇ ਦਾ ਲਿਆ ਸੀ?
ਹਾਂ,
ਕੱਲ ਬੰਦਾ ਪੇਸ਼ ਕਰਨਾ ਇੱਕ ਦਿਨ,
ਕਿੰਨੇ ਰਿਵਾਲਵਰ ਔਰ ਤੇਰੇ ਕੋਲ ਇਸ ਟਾਈਮ?
ਇਹ ਅੱਠ ਅੱਠ ਹਜ਼ਾਰ ਦਾ ਲਿਆਏ ਸਾਂ ਜੀ।
ਬਸ ਉਹ ਤੋਂ ਬਾਅਦ ਦੇਖਦੇ ਹਾਂ।
ਨਹੀਂ।
ਇਹ ਅੰਮ੍ਰਿਤਪਾਲ ਨਾਂ ਦਾ ਅ, ਵਿਅਕਤੀ ਆ ਜਿਹੜਾ ਪਿੰਡ ਖਤੌਲੀ ਦਾ ਰਹਿਣ ਵਾਲਾ, ਦੇਵੀਗੜ੍ਹ ਸਾਈਡ ਦਾ। ਇਹ ਆਪਣੇ ਰਿਸ਼ਤੇਦਾਰ ਦੇ ਘਰੇ ਆਇਆ ਸੀ ਆਪਣੀ ਘਰ ਵਾਲੀ ਲੱਭਣ ਵਾਸਤੇ ਤੇ ਬੇਟੀ ਲੱਭਣ ਵਾਸਤੇ। ਉੱਥੋਂ ਇਹ ਨਿਕਲਿਆ ਆ ਤਾਂ ਰਸਤੇ 'ਚ ਅਸੀਂ ਜੋ ਚੈੱਕ ਕੀਤਾ ਇਹਨੂੰ ਤਾਂ ਇਹਦੇ ਕੋਲ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਬਰਾਮਦ ਹੋਇਆ, ਨਾਲ ਪੰਜ ਰੌਂਦ ਬਰਾਮਦ ਹੋਏ ਨੇ।
ਹੂੰ ਅੰਦਰੋਂ ਬਰਾਮਦ ਹੋਇਆ ਤੇ ਮੁਕੱਦਮਾ ਦਰਜ ਹੋ ਗਿਆ।
ਹਾਂਜੀ, ਮੁਕੱਦਮਾ ਦਰਜ ਹੋ ਗਿਆ ਜੀ।
ਐਫ ਆਈ ਆਰ ਨੰਬਰ ਕੀ ਹੈ?
ਐਫ ਏ ਨੰਬਰ ਪਚਵੰਜਾ, ਮਿਤੀ ਤੀਹ ਚਾਰ ਪੱਚੀ, ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ, ਥਾਣਾ ਸਿਟੀ ਸਮਾਣਾ ਦਰਜ ਰਜਿਸਟਰ ਕੀਤੀ ਗਈ ਹੈ।
ਇੱਕੋ ਬੰਦਾ ਅਰੈਸਟ ਹੋਇਆ?
ਇੱਕੇ ਹੈ ਜੀ।
ਠੀਕ ਹੈ। ਹੋਰ ਬੰਦੇ ਵੀ ਕੋਈ ਦਸ ਦਿਖਵਾਏ ਹੈ?
ਨਹੀਂ, ਅਜੇ ਹੋਰ ਕੋਈ ਸਾ- ਤੱਥ ਸਾਹਮਣੇ ਨਹੀਂ ਆਏ, ਤਫਤੀਸ਼ ਜਾਰੀ ਹੈ। ਜੋ ਵੀ ਤੱਥ ਸਾਹਮਣੇ
ਇਹ ਮਤਲਬ ਆਪਣੇ ਘਰ ਵਾਲੇ ਨੂੰ ਮਿਲਣ ਆਇਆ ਸੀ, ਕੀ ਮੈਟਰ ਸੀ?
ਆਏ। ਆਪਣੀ ਘਰ ਵਾਲੀ ਅ, ਦੀ ਭਾਲ ਚ ਆਇਆ ਸੀ ਇੱਥੇ।
ਤੇ ਹਥਿਆਰ ਲੈ ਕੇ ਆਇਆ ਸੀ?
ਹਥਿਆਰ ਮਿਲਿਆ ਇਹਦੇ ਕੋਲੋਂ।
ਹਥਿਆਰ ਲਾਇਸੈਂਸੀ ਨਜਾਇਜ਼?
ਨ- ਨਜਾਇਜ਼ ਹੈ।
ਨਜਾਇਜ਼। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.